ਲਓ ਜੀ ਦੋਸਤੋ, ਤੁਸੀਂ ਉੱਪਰ ਟਾਈਟਲ ਪੜ੍ਹ ਹੀ ਲਿਆ ਹੋਣਾ ਤੇ ਟਾਈਟਲ ਵੀ ਬੜਾ ਅਜੀਬ ਜਿਹਾ ਹੈ। ਸੋ ਇਸ ਟਾਈਟਲ ਦੇ ਉੱਤੇ ਗੱਲਬਾਤ ਕਰਾਂਗੇ ਤੇ ਤੁਸੀਂ ਜੁੜੋ ਸਾਡੇ ਨਾਲ। ਅੱਜ ਹੋਲੀ ਹੈ ਤੇ ਇਸ ਵਕਤ ਅਸੀਂ ਬਠਿੰਡਾ ਦੀ ਫੇਸ ਤਿੰਨ ਦੀ ਮਾਰਕੀਟ ਦੇ ਵਿੱਚ ਹਾਂ। ਟਾਈਟਲ ਦੇ ਮੁਤਾਬਕ ਇੱਥੇ ਇੱਕ ਵਿਅਕਤੀ ਹੈ ਜਿਹੜਾ ਕਿ ਇਸ ਚੀਜ਼ ਦਾ ਇਲਾਜ ਕਰਦਾ ਹੈ। ਆ ਸਾਹਮਣੇ ਪੀਐਨਬੀ ਬੈਂਕ ਹੈ। ਸੋ ਪੀਐਨਬੀ ਬੈਂਕ ਦੇ ਜਮਾਂ ਸਾਹਮਣੇ ਇਹ ਬਾਈ ਦਾ ਟਿਕਾਣਾ ਹੈ। ਸੋ ਸ਼ੇਅਰ ਕਰਦੇ ਚੱਲੋ, ਗੱਲਬਾਤ ਕਰਦੇ ਚੱਲਦੇ ਆ। ਇੰਨੀ ਦੇਰ ਜੁੜੋ ਤੁਸੀਂ ਨਾਲ ਦੀ ਨਾਲ ਤੇ ਵੇਖਦੇ ਆ ਕਿੰਨੀ ਛੇਤੀ ਸ਼ੇਅਰ ਕਰਦੇ ਹੋ ਤੇ ਗਾਂਹ ਦੀ ਗਾਂਹ ਗਰੁੱਪਾਂ 'ਚ ਸਿੱਟੋ। ਬੜੀ ਵਧੀਆ ਇੱਕ ਤੁਹਾਨੂੰ ਵੈਦ ਨੂੰ ਮਿਲਾਉਣੇ ਆ। ਵੈਦ ਕਹਿੰਦੇ ਹੁੰਦੇ ਆ ਕਿ ਹੱਥ ਦੇਖਣ ਵਾਲਾ ਕਹਿੰਦੇ ਹੁੰਦੇ ਜਾਂ ਕੌਣ ਇਹ ਕੌਣ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ। ਸੋ ਤੁਸੀਂ ਮੇਰੇ ਨਾਲ ਇਸ ਵਕਤ ਜੁੜੇ ਹੋ। ਇਹ ਮਾਰਕੀਟ ਦੇ ਵਿੱਚ ਜਿਹੜਾ ਤੁਸੀਂ ਦੇਖਦੇ ਹੋ, ਜਿਹੜੀ ਸੜਕ ਹੈ, ਸੜਕ ਦੇ ਉੱਤੇ ਇੱਥੇ ਆਮ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਵੱਲੋਂ ਵੀ ਕਾਫੀ ਖਾਣ ਪੀਣ ਦੀਆਂ ਵਸਤਾਂ ਦੇ ਸਟਾਲ ਲਾਏ ਗਏ ਨੇ। ਕੋਈ ਕਿਵੇਂ ਲਾਉਂਦਾ ਹੈ, ਕੋਈ ਕਿਵੇਂ ਲਾਉਂਦਾ ਹੈ। ਆਹ ਇੱਕ ਬਾਈ ਨੇ ਸਾਹਮਣੇ ਜਿਹੜਾ ਜੀ ਇੱਕ ਸ਼ੇਖ ਸਾਹਿਬ ਹੈ। ਸ਼ੇਖ ਸਾਹਿਬ ਇਹਨਾਂ ਨੇ ਆਪਦੇ ਉੱਤੇ ਇੱਕ ਰੂਫਟਾਪ ਰੈਸਟੋਰੈਂਟ ਵੀ ਬਣਾਇਆ ਹੋਇਆ। ਸੋ ਨਾਲ ਦੀ ਨਾਲ ਦੱਬੀ ਚੱਲੋ ਕੰਮ ਤੇ, ਜੁੜ ਗਏ ਹੋ ਤੁਸੀਂ, ਖਿੱਚੋ ਕੰਮ ਨੂੰ ਤੇ ਆ ਜਾਓ ਫਿਰ ਆਪਾਂ ਆਏ ਨੂੰ ਹੋ ਜਾਈਏ। ਹਾਂਜੀ, ਅੱਜ ਹੋਲੀ ਆ ਤੇ ਹੋਲੀ ਤੇ ਕਹਿੰਦੇ ਸਪੈਸ਼ਲ ਠੰਡਾਈ ਤੇ ਲੱਸੀ ਵੀ ਆ। ਸੋ ਹੁਣ ਆਓ ਤੁਹਾਨੂੰ ਬੋਰਡ ਦਿਖਾਈਏ। ਆ ਪਿਆ ਇੱਕ ਬੋਰਡ ਸੜਕ ਦੇ ਉੱਤੇ ਲੱਗਿਆ ਪਿਆ, ਨਿਗਾਹ ਮਾਰੋ ਇਹਨੂੰ ਬੋਰਡ ਨੂੰ ਤੇ ਸ਼ੇਅਰ ਕਰੋ। ਹੁਣ ਲਿਖਿਆ ਜੀ, ਜਿਵੇਂ ਤੁਹਾਨੂੰ ਟਾਈਟਲ ਲਿਖਿਆ, ਘਰ ਵਾਲੇ ਤੋਂ ਦੁਖੀ ਬੰਦੇ ਲਈ ਮੁਫਤ ਚਾਹ। ਕਿਆ ਬਾਤਾਂ ਨੇ। ਧੋਖਾ ਖਾਧਿਆਂ ਲਈ ਕਹਿੰਦੇ ਜੀ ਪੰਦਰਾਂ ਰੁਪਈਆਂ ਦੀ। ਪ੍ਰੇਮੀ ਜੋੜਾ ਸਪੈਸ਼ਲ, ਕਿਉਂਕਿ ਇੱਥੇ ਪਾਰਕ ਹੈ, ਪਾਰਕਾਂ ਦੇ ਵਿੱਚ ਆਉਂਦੇ ਰਹਿੰਦੇ ਆ, ਉਹਨਾਂ ਦਾ ਰੇਟ ਵੱਧ ਕਰਤਾ ਬਾਈ ਨੇ, ਕਹਿੰਦੇ ਵੀ ਪੱਚੀ ਰੁਪਈਆਂ ਦਾ ਕੱਪ। ਮਨ ਚਾਹਾ ਪਿਆਰ ਪਾਉਣ ਲਈ ਲਈ ਕਹਿੰਦੇ ਵੀਹ ਰੁਪਈਆਂ ਦਾ ਕੱਪ। ਇਹ ਹੁਣ ਕਿਵੇਂ ਪਤਾ ਲੱਗੂਗਾ? ਇਕੱਲਾਪਣ ਦੂਰ ਕਰਨ ਵਾਲੀ ਚਾਹ ਕਹਿੰਦੇ ਵੀਹ ਰੁਪਈਏ ਦੀ। ਪਿੰਡਾਂ ਵਾਲੀ ਚਾਹ ਵੀ ਵੀਹ ਰੁਪਈਆਂ ਦੀ ਤੇ ਗੁੜ ਵਾਲੀ ਚਾਹ ਵੀ ਵੀਹਾਂ ਦੀ ਤੇ ਡਾਂਗ ਵਾਲੀ ਚਾਹ, ਡਾਂਗ ਤਾਂ ਇੱਥੇ ਪੁਲਿਸ ਕੋ ਨਾਕਾ ਲੱਗਿਆ, ਉਹ ਪੁਲਿਸ ਪਿਆਉਂਦੀ ਆ ਜੀ। ਉਹ ਦੇਖੋ, ਉਹ ਡਾਂਗ ਨਾਲ ਚਾਹ ਪਿਆਉਂਦੀ ਆ। ਸੋ ਇਹ ਕੁਛ ਆ ਤੇ ਆ ਜਾਓ ਚੱਲਦੇ ਆ। ਬਾਈ ਜੀ ਹੋਰੀ ਅੱਜ ਲੱਸੀ ਪੀ ਰਹੇ ਆ। ਹੈਂ, ਠੰਡਿਆਈ ਵਾਲੀ ਆ? ਅੱਛਾ, ਹੈਂ, ਠੀਕ ਹੈ ਜੀ। ਤੇ ਆ ਬਾਈ ਦਾ ਸਿਸਟਮ ਆ, ਜਾਓ ਤੁਹਾਨੂੰ ਦਿਖਾਈਏ। ਚੱਲੋ ਜੀ ਚੱਲੋ, ਲਾਓ ਫਿਰ।
ਇੱਥੇ ਆਜੋ ਜੀ, ਆਜੋ ਆਜੋ। ਕੀ ਕੁਛ ਬਣਾਉਂਦੇ ਹੋ ਤੁਸੀਂ? ਨਾਲ ਹੋਰ ਵੀ ਰੱਖਿਆ ਕੰਮ?
ਹਾਂਜੀ, ਬਰਗਰ, ਸੈਂਡਵਿਚ,
ਬਰਗਰ ਕਹਿੰਦੇ, ਸੈਂਡਵਿਚ ਤੇ ਅੱਛਾ ਚਲੋ ਬੱਲੇ ਬੱਲੇ।
ਆਪਣਾ ਸਪੈਸ਼ਲ ਸਪੈਸ਼ਲ ਕਰੰਚੀ ਮੋਮੋਜ਼ ਹੁੰਦੇ ਆਪਣੇ ਕੋਲੇ ਜੀ।
ਅੱਛਾ, ਕੀ ਨਾਮ ਬਾਈ ਤੁਹਾਡਾ?
ਗੁਰਜੰਟ ਸਿੰਘ ਜੀ, ਲੋਕਲ ਬਠਿੰਡਾ ਜੀ।
ਕਿਹੜਾ ਪਿੰਡ ਆ? ਅੱਛਾ, ਤੇ ਆਹ ਬਾਈ ਜਿਹੜਾ ਬੋਰਡ ਲਿਖਿਆ ਇਹ ਕੀ ਸੁੱਝਿਆ ਕੀ ਹੈ ਇਹ?
ਇਹ ਮੈਂ ਕਿਹਾ ਜੀ ਕੋਈ ਵੱਖਰੀ ਜੀ ਚੀਜ਼ ਲਈਏ ਆਪਾਂ ਜਿਹੜੀ ਸਾਰਿਆਂ ਨੂੰ ਅਟਰੈਕਟ ਕਰੇ, ਤਾਂ ਕਰਕੇ ਫਿਰ ਅਸੀਂ ਵੱਖਰੇ ਵੱਖਰੇ ਨਾਮ ਚੁਣੇ ਵੀ ਜਿਹੜੇ ਹੋਰ ਕਿਸੇ ਕੋਲੇ ਵੀ ਨਾ ਹੋਣ, ਇਕੱਲੇ ਆਪਣੇ ਕੋਲੇ ਹੀ ਹੋਣ ਜੀ।
ਹਾਂ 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 ਹਾਂ
ਤੇ ਇੰਨੇ ਨਾਲ ਐਂ ਵੀ ਬੋਰਡ ਦੇਖ ਕੇ ਇੱਕ ਬੰਦਾ ਹੱਸ ਖੇਡ ਲੈਂਦਾ ਜੀ, ਤੇ ਨਾਲੇ ਆਪਦੇ ਦੁੱਖ ਦਰਦ ਫਰੋਲ ਲੈਂਦਾ, ਜਿਵੇਂ ਕੋਈ ਘਰ ਵਾਲੇ ਤੋਂ ਦੁਖੀ ਹੁੰਦਾ ਜਾਂ ਕੋਈ ਹੋਰ ਹੁੰਦਾ ਜੀ।
ਹਾਂ ਹਾਂ।
ਬਾਕੀ ਸਾਰੀਆਂ ਕੈਟਾਗਰੀਆਂ ਹੈਗੀਆਂ ਆਪਣੇ ਕੋਲੇ ਜੀ।
ਤੇ ਨਹੀਂ ਫਰੋਲ ਤੇ ਕਿਵੇਂ ਫਿਰ ਆ ਕੇ ਫਿਰ ਤੇਰੇ ਕੋਲ ਕੀ ਲੱਗ ਜਾਂਦਾ?
ਆ ਕੇ ਜਿਵੇਂ ਹੁਣ ਜਿਵੇਂ ਕੋਈ ਕਹੇ ਨਾ ਜੀ ਮੈਂ ਘਰ ਵਾਲੀ ਤੋਂ ਦੁਖੀ ਹਾਂ, ਤੇ ਚਲੋ ਕੋਈ ਦੋ ਗੱਲਾਂ ਆਪਦੀਆਂ ਸੁਣਾ ਦਿੰਦਾ ਨਾ ਜੀ।
ਹਾਂ ਹਾਂ, ਫਿਰ ਉਹਨੂੰ ਮੁਫਤ ਚਾਹ ਪਿਆ ਦਿੰਦੇ?
ਫਰਾਈ ਦੀ
ਮੁਫਤ ਉਹਨਾਂ ਨੂੰ ਇਹ ਕਹਿੰਦੇ ਵੀ ਆਪਦੀ ਸਟੋਰੀ ਪਾਓ ਵੀ ਮੈਂ ਘਰ ਵਾਲੀ ਤੋਂ ਦੁਖੀ ਹਾਂ ਜਾਂ ਨਾਲ ਲਿਆਓ।
ਹਾਂ
ਇੰਨਾ ਕੋਈ ਕਰਦਾ ਨਹੀਂ ਹੈਗਾ ਵੀ ਡਰਦੇ ਸਾਰੇ ਹੀ ਹੈ। ਕੀ ਦੇਵਾਂ?
ਹਾਂ।
ਫਰਾਈ, ਉਹ ਫਰਾਈ ਦੇ ਸਬਜ਼ੀ ਗਰਮ ਕਰਨੀ ਹੈ।
ਇੱਧਰ ਹੀ ਪਈ ਹੈ, ਇੱਕ ਮਿੰਟ ਸਰ।
ਅੱਛਾ, ਕਰੋ ਜੀ, ਕਰੋ ਕਰੋ, ਦੁਕਾਨਦਾਰੀ ਪਹਿਲਾਂ, ਗੱਲਬਾਤ ਮਗਰੋਂ। ਹਾਂਜੀ, ਤੇ
ਫਰਾਈ ਪੈਨ ਦੱਸ ਦਿਆ ਕਰੋ, ਫਰਾਈ ਆ ਤਾਂ ਉਹ ਵੀ ਹੈਗੀ ਨਾ ਦੂਸਰੀ।
ਹੂੰ ਤੇ ਹਾਂਜੀ, ਤੇ ਫਿਰ ਜਿਹੜਾ ਤੁਸੀਂ ਹੁਣ ਇਕੱਲੇਪਣ ਵਾਲਾ ਹੈਗਾ, ਇਹ ਫਿਰ ਰੇਟ ਅੱਡੋ ਅੱਡ ਵੱਖਰੇ ਕਿਵੇਂ ਵੀ ਉਹਦਾ ਫਿਰ ਜਿਹਦਾ ਵਿਚਾਰਾ ਤੁਸੀਂ ਕਹਿੰਦੇ ਨਾਲ ਤਾਂ ਧੱਕਾ ਹੀ ਕਰਕੇ ਪੱਚੀ ਰੁਪਈਆਂ ਵਾਲਾ ਤੇ।
ਪੱਚੀ ਵਾਲੀ ਤਾਂ ਐ ਜੀ ਸਭ ਤੋਂ ਮਹਿੰਗੀ ਡਾਂਗ ਵਾਲੀ ਚਾਹ ਪੱਚੀ ਵਾਲੀ, ਵੀ ਜਿਵੇਂ ਆਪਾਂ ਕਹਿੰਦੇ ਵੀ ਇੱਕ ਵਾਰੀ ਉਹੀ ਚਾਹ ਪਿਆ ਦੇ ਜਿਹੜੀ ਦੁਬਾਰੇ ਦੁਬਾਰੇ ਲੋੜ ਹੀ ਨਾ ਪਵੇ, ਉਹ ਹੈਗੀ ਆਪਣੀ ਪੱਚੀ ਵਾਲੀ ਡਾਂਗ ਵਾਲੀ, ਜਿਹਦੇ ਵਿੱਚ ਐਂ ਲਾ ਲਓ ਵੀ ਸਾਰੀਆਂ ਮਸਾਲੇ ਪੈਂਦੇ ਆਪਣੇ ਘਰ ਦੇ ਬਣਾਏ ਹੋਏ, ਦੁੱਧ ਦੀ ਕੁਆਂਟੀਟੀ ਵੱਧ ਹੁੰਦੀ ਹੈ ਤੇ ਕੱਪ ਦੀ ਕੁਆਲਿਟੀ ਵੀ ਵਧੀਆ ਹੁੰਦੀ ਹੈ।
ਹਾਂ ਹਾਂ, ਅੱਛਾ ਜੀ। ਹੂੰ, ਚਾਹ ਵੀ ਵੱਡੀ ਹੁੰਦੀ ਆ, ਉਹ ਕੱਪੀਆਂ ਜੀਆਂ ਨਹੀਂ ਹੁੰਦੀਆਂ ਵੀ ਜਦੋਂ ਨੂੰ ਸਵਾਦ ਆਉਣ ਲੱਗੇ ਮੁੱਕ ਜੇ।
ਚਾਹ ਚਾਹ ਹਾਂ ਚਾਹ ਚਾਹ ਦਾ ਕੱਪ ਵੀ ਆਪਣਾ ਤੁਸੀਂ ਐਂ ਲਗਾ ਲਓ,
ਹਾਂ,
ਅੱਡ ਪਏ ਸਾਡੇ ਕੋਲ ਰੱਖ।
ਅੱਛਾ, ਹਾਂ ਹਾਂ, ਅੱਛਾ।
ਆਹ ਤਾਂ ਨਾਰਮਲ ਕੱਪ ਹੈ ਜੀ ਆਪਣੇ, ਉਹ ਆਪਣਾ ਵੱਡਾ ਕੱਪ ਹੈ ਮੇਰੇ ਕੋਲ, ਤੁਹਾਨੂੰ ਦਿਖਾ ਦਿੰਦਾ।
ਉਲਝਿਆ ਜਿਹਾ ਫਿਰਦਾ ਅੱਜ ਬਾਈ ਜਮਾ ਹਨਾ।
ਹਾਂਜੀ, ਉਹਦੀ ਕੁਆਂਟੀਟੀ ਆਪਣੀ ਆਹ ਦੇਖੋ ਜਿਵੇਂ ਹੁਣ ਇੱਕ ਤਾਂ ਇਹ ਹੈ ਜੀ ਕੱਪ, ਤੇ
ਅੱਛਾ, ਹਾਂ ਹਾਂ, ਇੱਕ ਇਹ ਹੈ, ਡੇਢ ਕੱਪ ਪੈ ਜਾਂਦਾ
ਇਹ ਡੇਢ ਵਾਂਗੂ ਪੈ ਜਾਂਦਾ ਜੀ ਇਹਦੇ ਵਿੱਚ। ਹਾਂਜੀ, ਇਹ ਪੱਚੀ ਵਾਲਾ। ਫਿਰ ਜਦੋਂ ਨੂੰ ਸਵਾਦ ਆਉਂਦਾ ਉਹਨੂੰ ਮੁੱਕਦੀ ਨਹੀਂ ਹੈਗੀ ਜੀ।
ਮੁੱਖ ਦੀ।
ਬਾਕੀ ਆਪਣੇ ਕੋਲੇ ਉਹ ਬਾਣੀਆਂ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ, ਜਿੰਨੀ ਬਣ ਗਈ ਆਪਾਂ ਕਹਿੰਦੇ ਆ ਜੱਗ ਭਰਿਆ ਪਿਆ ਕੋਈ ਹੋਰ ਪੀ ਲਿਓ, ਕੋਈ ਚੱਕਰ ਨਹੀਂ, ਬੰਦੇ ਨੂੰ ਰੱਜ ਹੋਣਾ ਚਾਹੀਦਾ ਜੀ।
ਹਾਂ, ਹੋਰ ਪੀ ਲਾ। ਠੀਕ ਹੈ। ਤੇ ਅੱਜ ਕਿਵੇਂ ਲੱਸੀ ਦਾ ਕੀ ਸਪੈਸ਼ਲ ਆਇਆ?
ਅੱਜ ਜਿਵੇਂ ਹੋਲੀ ਹੈ ਜੀ, ਹੁਣ ਠੰਡੀ ਗਰਮੀ ਆ ਗਈ, ਲੱਸੀ ਹੈ, ਸ਼ਰਦਾਈ ਹੈ ਤੇ ਆਪਣਾ ਦੂਸਰਾ ਜੀ ਜਲਜੀਰਾ ਹੈਗਾ।
ਹਾਂ ਹਾਂ, ਹੂੰ ਹੂੰ।
ਇਹ ਚੀਜ਼ਾਂ ਆਪਾਂ ਅੱਜ ਚਲਾਈਆਂ ਜੀ ਸਪੈਸ਼ਲ।
ਤੇ ਇੱਕ ਜਿਹੜਾ ਕੱਲਾ ਪਾਣ ਵਾਲਾ, ਉਹਨਾਂ ਨੂੰ ਕੀ ਘੋਟ ਕੇ ਪਿਆਉਂਦੇ ਫਿਰ? ਉਹਦਾ ਕਿਵੇਂ ਪਤਾ ਲੱਗਦਾ? ਰੋਂਦਾ ਜਾਂਦਾ ਹੁੰਦਾ ਬੰਦਾ ਹੈਂ? ਕਿਉਂ ਬਾਈ, ਰੋਂਦਾ ਹੀ ਆਉਂਦਾ ਹੋਣਾ ਉਹ ਵੀ ਮੈਂ ਤਾਂ ਕੱਲਾ ਹੈ।
ਰੋਂਦਾ ਹੀ ਆਉਂਦਾ ਹੋਊਗਾ ਹਾਂਜੀ ਹਾਂਜੀ, ਰੋਂਦਾ ਹੀ ਆਉਂਦਾ ਹੋਊਗਾ ਤਾਂ ਫਿਰ।
ਹੈ
ਇੱਕ ਵਾਰ ਤਾਂ ਰੋਂਦਾ ਆਉਂਦਾ ਜੀ,
ਤੇ ਮੈਨੂੰ ਵੀ ਕੋਈ
ਹੈ, ਅੱਛਾ, ਹੂੰ,
ਫਿਰ ਹੱਸ ਕੇ ਜਾਂਦਾ ਹੈਗਾ ਜੀ ਉਹ। ਹਾਂਜੀ, ਇੱਕ ਵਾਰੀ ਰੋਂਦਾ ਤਾਂ ਜ਼ਰੂਰ ਆਉਂਦਾ, ਜਦੋਂ ਗੱਲਾਂ ਬੋਰਡ ਦੀਆਂ ਦੇਖਦਾ ਪੜ੍ਹਦਾ ਹੈਗਾ ਜੀ, ਗੱਲਾਂ ਬਾਤਾਂ ਸੁਣਦਾ, ਫਿਰ ਹੱਸ ਪੈਂਦੇ ਹੈਗੇ ਉਹਦੇ ਨਾਲ ਜੀ।
ਹਾਂ। ਦੇਖੋ ਇਹ ਆ ਮਾਰਕੀਟਿੰਗ ਸਟ੍ਰੈਟਜੀ। ਫਿਰ ਕਿੰਨੀ ਕੁ ਵਿਕ ਜਾਂਦੀ ਹੈ ਬਾਈ ਚਾਹ?
ਆਹ ਤੁਹਾਡੇ ਸਾਹਮਣੇ ਦੇਖੋ ਹੁਣ ਤਕਰੀਬਨ ਦੋ ਸੌ ਤਿੰਨ ਸੌ ਕੱਪ ਵਿਕੀ ਜਾਂਦਾ ਜੀ।
ਅੱਛਾ,
ਅੱਜ ਥੋੜਾ ਜਿਹਾ ਠੰਡੀਆਂ ਚੀਜ਼ਾਂ ਚੱਲ ਰਹੀਆਂ, ਜਿਵੇਂ ਲੱਸੀ ਚੱਲਦੀ ਹੈ, ਸ਼ਰਦਾਈ ਚੱਲੀ ਜਾਂਦੀ ਹੈ, ਸ਼ੇਕ ਚੱਲੀ ਜਾਂਦੀ ਹੈ ਜੀ।
ਹਾਂ ਹਾਂ,
ਇਸ ਤੋਂ ਬਾਅਦ ਹੁਣ ਜਿਵੇਂ ਬਸ ਜਿਵੇਂ ਜਿਵੇਂ ਹੋਲੀ ਤੋਂ ਫ੍ਰੀ ਹੋਈ ਜਾਣਗੇ ਉਵੇਂ ਉਵੇਂ ਆਈ ਜਾਣਗੇ ਜੀ, ਥੱਕ ਟੁੱਟ ਕੇ ਜੀ।
ਅੱਛਾ। ਤੇ ਇੱਕ ਲਿਖਿਆ ਜੋੜੇ, ਪ੍ਰੇਮੀ ਜੋੜਿਆਂ ਲਈ ਚਾਹ, ਉਹ ਫਿਰ ਆਹ ਸਾਹਮਣੇ ਇਹਦਾ ਫਾਇਦਾ ਚੁੱਕਿਆ ਪਾਰਕ ਦਾ।
ਆਹ ਦਾਦੀ ਪੋਤੀ ਪਾਰਕ ਹੈ ਜਿਵੇਂ ਇੰਸਟੀਚਿਊਟ ਹੈਗੇ ਜੀ, ਤੇ ਬਾਕੀ ਉਹਦੇ ਵਿੱਚ ਅਸੀਂ ਸਪੈਸ਼ਲ ਗੁਲਾਬ ਦੀਆਂ ਪੱਤੀਆਂ ਪਾ ਕੇ ਬਣਾਉਣੇ ਆ ਜੀ, ਵੀ ਉਹਨਾਂ ਦਾ ਪਿਆਰ ਹੋਰ ਵੀ ਬਣਿਆ ਰਹੇ ਜੀ।
ਹਾਂ, ਅੱਛਾ,
ਉਹ ਪ੍ਰੇਮੀ ਜੋੜੇ ਵਾਸਤੇ ਸਪੈਸ਼ਲ ਹੈ ਜੀ।
ਚਲੋ। ਤੇ ਹੋਰ ਕੀ ਖਾਸ ਤੁਸੀਂ?
ਖਾਸ ਆਪਣੇ ਕੋਲੇ ਕਰੰਚੀ ਬਰਗਰ ਹੈ ਜੀ, ਘਰ ਦਾ ਬਣਿਆ ਹੋਇਆ ਮਿਲਕ ਸ਼ੇਕ ਹੈ।
ਅੱਛਾ। ਹੂੰ
ਇਸ ਤੋਂ ਬਾਅਦ ਆਪਾਂ ਘਰ ਦੀ ਕੁਲਫੀ, ਰਬੜੀ ਫਲੂਦਾ, ਦਹੀਂ ਭੱਲਾ ਵੀ ਸਟਾਰਟ ਕਰ ਰਹੇ ਹਾਂ ਜੀ। ਇੱਕ ਆਪਣੇ ਕੋਲੇ ਕੁਰਕਰੀ ਚਾਪ ਹੈ ਜੀ, ਵੀ ਜਿਹੜੇ ਬੰਦੇ ਫਿਸ਼ ਖਾਂਦੇ ਆ, ਜੇ ਉਹਨਾਂ ਨੂੰ ਆਪਾਂ ਦੇ ਦਈਏ ਤਾਂ ਦਸ ਪੈਸੇ ਦਾ ਹੀ ਫਰਕ ਰਹਿ ਜਾਂਦਾ ਜੀ।
ਹੂੰ ਹੂੰ ਅੱਛਾ। ਹਾਂ, ਇਹ ਕੰਮ ਕਿੱਥੋਂ ਸਿੱਖਿਆ ਫਿਰ?
ਇਹ ਕੰਮ ਪੁੱਛੋ, ਆਪਣੀ ਦੂਸਰੀ ਸ਼ਾਪ ਹੈ ਜੀ ਬੱਸ ਸਟੈਂਡ ਦੇ ਵਿੱਚ, ਹਰਮਨ ਫਾਸਟ ਫੂਡ ਦੇ ਨਾਮ ਤੇ, ਆਪਾਂ ਉੱਥੋਂ ਕੰਮ ਸਿੱਖਿਆ ਜੀ।
ਅੱਛਾ,
ਦੋ ਤਿੰਨ ਆਪਣੀਆਂ ਰੈਸਪੀਆਂ ਵੀ ਉੱਥੋਂ ਦੀਆਂ, ਜਿਵੇਂ ਕਰੰਚੀ ਬਰਗਰ ਹੈ, ਕੁਰਕਰੀ ਚਾਪ ਹੈ ਜੀ, ਇਹ ਉੱਥੋਂ ਦੀਆਂ ਰੈਸਪੀਆਂ।
ਤੇ ਇੱਥੇ ਕੋਈ ਤੰਗ ਫੰਗ, ਕੋਈ ਤਕਲੀਫ?
ਨਹੀਂ ਨਹੀਂ, ਤਕਲੀਫ ਕੋਈ ਨਹੀਂ ਹੈਗੀ ਜੀ, ਵਧੀਆ।
ਅੱਛਾ, ਵੈਸੇ ਚੰਗਾ ਲੱਗਦਾ ਪਿੰਡਾਂ ਵਾਲੇ ਆਪਣੇ ਮੁੰਡੇ, ਉਹਨਾਂ ਨੂੰ ਵੀ ਦੱਸੋ ਜਿਹੜੇ ਬਾਹਰ ਤੁਰੇ ਜਾਂਦੇ ਆ ਵੀ ਇੱਥੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ, ਵੀ ਐਵੇਂ ਤੁਸੀਂ ਇੰਨੇ ਪੈਸੇ ਲਾ ਕੇ ਜਾਂਦੇ ਹੋ।
ਕਮਾਈ ਆਏ ਆ ਜੀ, ਦੇਖੋ ਥੋੜੀ ਇਨਵੈਸਟਮੈਂਟ ਕਰਕੇ ਸਫੀਸ਼ੀਐਂਟ ਹੋ ਜਾਂਦੀ ਹੈ। ਵੀ ਜਿਵੇਂ ਹੁਣ ਆਪਾਂ, ਮੇਰੀ ਵੀ ਪਹਿਲਾਂ ਰੈਸਟੋਰੈਂਟ ਕਰਨ ਦੀ ਸਲਾਹ ਸੀ, ਬਟ ਉਹਦੇ ਖਰਚੇ ਜੀ ਜੋੜੀ ਦਾ ਬਹੁਤ ਜ਼ਿਆਦਾ ਹੋ ਜਾਂਦੇ ਜੀ।
ਹੂੰ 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 ਹੂੰ
ਕਮਾਈ ਆਵੇ ਨਾ ਆਵੇ, ਖਰਚੇ ਦਾ ਫਿਰ ਕਿਰਾਇਆ ਤਾਂ ਮਹੀਨੇ ਦੇ ਮਹੀਨੇ ਬੰਨਿਆ ਪਿਆ ਜੀ।
ਹਾਂ ਹਾਂ
ਇੱਥੇ ਥੋੜਾ ਕੰਮ ਕਰਕੇ ਵੀ ਆਪਾਂ ਸਫੀਸ਼ੀਐਂਟ ਕੰਮ ਕਰ ਲੈਂਦੇ ਹਾਂ ਜੀ, ਪੈਸੇ ਵਧੀਆ ਬਣ ਜਾਂਦੇ ਆ ਜੀ।
ਠੀਕ ਹੈ। ਹੂੰ ਹੂੰ
ਤੇ ਬਾਕੀ ਬਾਹਰ ਵਾਲਿਆਂ ਨੂੰ ਮੈਂ ਇਹ ਕਹੂੰਗਾ, ਜਿਹੜੇ ਬਾਹਰ ਜਾਣਾ ਚਾਹੁੰਦੇ, ਵੀ ਇੱਕ ਵਾਰੀ ਆਪਦੇ ਆਪ ਨੂੰ ਇੱਥੇ ਮੌਕਾ ਦੇ ਕੇ ਦੇਖੋ ਜੀ।
ਮੌਕਾ ਦੇ।
ਹਾਂ, ਜੇ ਸਕਸੈਸ ਹੁੰਦੇ ਤਾਂ ਬਹੁਤ ਵਧੀਆ ਗੱਲ ਹੈ, ਆਪਦੇ ਘਰ ਦੇ ਵਿੱਚ ਰਹਿ ਕੇ ਕੰਮ ਕਰਨਾ। ਮੇਰਾ ਵੀ ਜਿਵੇਂ ਕੈਨੇਡਾ ਦਾ ਵੀਜ਼ਾ ਆਇਆ ਹੋਇਆ, ਮੇਰੀ ਵਾਈਫ ਦਾ ਆਇਆ ਹੋਇਆ, ਤੇ ਮੈਂ ਵੀ ਫਿਰ ਪਹਿਲਾਂ ਇੱਥੇ ਕਰਨ ਦੀ ਸੋਚੀ ਇੱਕ ਵਾਰੀ ਕਿ ਜੇ ਚੰਗਾ ਲੱਗਿਆ ਤਾਂ ਆਪਾਂ ਇੱਥੇ ਹੀ ਕਰਾਂਗੇ, ਨਹੀਂ ਤਾਂ ਨਹੀਂ ਸਕਸੈਸ ਹੋਏ ਤਾਂ ਚਲੋ ਬਾਹਰ ਜਾਵਾਂਗੇ, ਉਹ ਵੱਖਰੀ ਗੱਲ ਹੈ ਨਾ।
ਹੂੰ ਹੂੰ ਅੱਛਾ। ਹਾਂ ਹੂੰ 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 ਹੂੰ
ਵੈਸੇ ਬਹੁਤ ਵਧੀਆ ਰਿਸਪੌਂਸ ਮਿਲੀ ਜਾਂਦਾ ਜੀ।
ਅੱਛਾ।
ਜਾਣਾ ਤਾਂ ਚਲੋ ਘੁੰਮਣ ਫਿਰਨ ਹੀ ਜਾਵਾਂਗੇ, ਹੁਣ ਸੈਟਲ ਹੋਣ ਦਾ ਤਾਂ ਹਜੇ ਕੋਈ ਵਿਚਾਰ ਨਹੀਂ।
ਹੂੰ ਹਜੇ ਮਨ ਨਹੀਂ ਬਣਿਆ।
ਨਹੀਂ ਜੀ।
ਤੇ ਆ ਵੀ ਮੈਂ ਵੇਖੀ ਜਾਂਦਾ ਸੀ ਆ ਰਾਜਮਾ ਚੌਲ।
ਇਹ ਆਪਣੇ, ਹਾਂਜੀ, ਰਾਜਮਾ ਕੜੀ ਚੌਲ ਹੈ ਜੀ।
ਅੱਛਾ, ਚੌਲ ਕਿਹੜੇ ਵਰਤਦੇ ਹੋ ਫਿਰ?
ਇਹ ਆਪਣੇ ਚੌਲ ਬਾਸਮਤੀ ਦਾਵਤ ਦੇ ਚੌਲ ਵਰਤਦੇ ਜੀ ਅਸੀਂ।
ਅੱਛਾ, ਤੇ ਚਲੋ ਕੋਈ ਨਹੀਂ, ਪਏ ਆ ਜੀ, ਵੇਖ ਲੈ।
ਖੋਲ ਕੇ ਦਿਖਾ ਦਿਓ। ਲਓ ਦੇਖੋ ਜੀ।
ਹਾਂ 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 ਪਏ ਆ। ਤੇ ਰਾਜਮਾ ਥੋੜੇ ਜਿਹੇ ਜੰਮੂ ਵਾਲੇ ਨਹੀਂ ਬਣਾਉਂਦੇ ਹੈ, ਥੋੜੇ ਪਤਲੇ ਹੁੰਦੇ।
ਨਹੀਂ, ਜੰਮੂ ਵਾਲੇ ਨਾਲੋਂ ਨਾ ਅਸੀਂ ਚਿਤਲੇ ਬਣਾਉਣੇ ਆ ਜੀ।
ਹਾਂ, ਚਿਤਰੇ। ਅੱਛਾ।
ਜੰਮੂ ਵਾਲੇ ਥੋੜੇ ਜਿਹੇ ਹਾਰਡ ਰਹਿ ਜਾਂਦੇ ਆ, ਚਿਤਲੇ ਜਲਦੀ ਬਣ ਜਾਂਦੇ ਆ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਗਾੜੀ ਤਰੀ ਨਹੀਂ ਪਸੰਦ ਕਰਦੇ ਲੋਕ ਕਿ ਪਤਲੀ ਪਸੰਦ ਕਰਦੇ ਆ?
ਇਹ ਜਿਵੇਂ ਜਿਵੇਂ ਕਸਟਮਰ ਕਹਿ ਦਿੰਦਾ ਜੀ, ਅਸੀਂ ਉਵੇਂ ਮੋਡੀਫਾਈ ਕਰ ਲੈਂਦੇ ਜੀ ਇਹਨੂੰ।
ਅੱਛਾ।
ਹਾਂਜੀ, ਵੈਸੇ ਗਾੜੀ ਤਰੀ, ਕਿਉਂਕਿ ਐ ਨਾ ਰਾਜਮਾ ਸੋਖ ਲੈਂਦੇ ਤਰੀ, ਜੇ ਹੁਣੇ ਤਾਜ਼ੀ ਬਣਾ ਕੇ ਲਿਆਂਦੇ ਆ, ਘੰਟੇ ਡੇਢ ਘੰਟੇ ਤੱਕ ਇਹੀ ਗਾੜੀ ਹੋ ਜਾਊਗੀ ਜੀ।
ਹਾਂ, ਚਲੋ ਚਲੋ ਫਿਰ ਨਾਂ ਦੱਸ ਦਿਓ ਤੇ ਲੋਕੇਸ਼ਨ ਆਪਦੀ।
ਨਾਮ ਮੇਰਾ ਗੁਰਜੰਟ ਸਿੰਘ ਹੈ, ਲੋਕੇਸ਼ਨ ਆਪਣੀ ਨੀਅਰ ਦਾਦੀ ਪੋਤੀ ਪਾਰਕ, ਸਾਹਮਣੇ ਪੀਐਨਬੀ ਬੈਂਕ ਹੈ ਜੀ, ਫੇਸ ਤਿੰਨ ਬਠਿੰਡਾ ਮਾਡਲ ਟਾਊਨ ਜੀ।
ਠੀਕ ਹੈ। ਚਲੋ ਬਾਈ ਜੀ ਦੀਆਂ ਗੱਲਾਂ ਕਿਵੇਂ ਲੱਗੀਆਂ ਜੀ ਇੱਥਾਂ ਕਮੈਂਟ ਜ਼ਰੂਰ ਕਰੋ। ਤੇ ਇਹ ਨਾਲ ਕੌਣ ਨੇ ਜੀ ਇਹ ਤੁਹਾਡੇ?
ਇਹ ਨਾਲ ਮੇਰੇ ਫਾਦਰ ਸਾਹਿਬ ਹੈ ਜੀ।
ਅੱਛਾ, ਕਿਆ ਬਾਤ ਹੈ ਜੀ, ਬਾਪੂ ਦੀ ਨਾਲ ਜੋੜੀ ਜਿਹੜੀ ਅੱਜ ਕੱਲ ਬਹੁਤ ਘੱਟ ਕਰਦੇ ਆ ਤੇ ਕੰਮ ਹੈ ਜੀ। ਚਲੋ ਚੰਗੀ ਗੱਲ ਹੈ। ਹੂੰ ਸੋ ਇੱਕ ਨਿੱਕਾ ਜਿਹਾ ਜਿਹੜਾ ਆਪਣਾ ਸੈਟਅਪ ਆ ਬਾਈ ਦਾ, ਸੋ ਜ਼ਰੂਰ ਤੁਹਾਡੇ ਲਈ ਉਤਸ਼ਾਹ ਦੇਣ ਵਾਲੀ ਇਹ ਜਿਹੜੀ ਆ ਗੱਲ ਹੈਗੀ ਆ। ਸੋ ਉਤਸ਼ਾਹਿਤ ਜ਼ਰੂਰ ਹੋਏ ਚੀਜ਼ਾਂ ਦੇਖ ਕੇ। ਇਹ ਵੀ ਬਾਈ ਜਿਹੜਾ ਉਹ ਵੀ ਆਮ ਪਿੰਡਾਂ ਵਾਲਾ ਹੀ ਹੈ, ਠੀਕ ਹੈ। ਤੇ ਅੱਗੇ ਅੱਜ ਥੋੜਾ ਜਿਹਾ ਹੈਗਾ ਇੱਥੇ ਕਿਸਾਨ, ਹਰ ਐਤਵਾਰ ਜਿਹੜਾ ਜੀ ਕਿਸਾਨ ਮੇਲਾ ਲੱਗਦਾ, ਗੰਨੇ ਗੁੰਨੇ ਆਉਂਦੇ ਆ, ਸਵੇਰੇ ਰੌਣਕਾਂ ਬੜੀਆਂ ਹੁੰਦੀਆਂ ਇੱਥੇ, ਦੇਖਣ ਵਾਲੀਆਂ ਹੁੰਦੀਆਂ। ਸੋ ਇਹ ਚੀਜ਼ਾਂ ਨੇ, ਸੋ ਜ਼ਰੂਰ ਦੇਖੋ। ਆਪਣਾ ਜਿਹੜਾ ਕੰਮ ਬੜਾ ਅੱਛਾ ਲੱਗਿਆ ਤੇ ਤੁਸੀਂ ਬਾਈ ਦਾ ਹੌਸਲਾ ਅਫਜ਼ਾਈ ਵੀ ਜ਼ਰੂਰ ਕਰੋ। ਸੋ ਸ਼ੁਕਰੀਆ ਜੀ, ਮਿਹਰਬਾਨੀ, ਜੁੜੇ ਰਹੋ Radio Punjab Today ਦੇ।